ਸਤਿ ਸ਼੍ਰੀ ਅਕਾਲ ਦੋਸਤੋ। ਅਗਰ ਜੇ ਤੁਸੀਂ ਦੋਸਤੋ ਵਿਦੇਸ਼ਾਂ 'ਚ ਰਹਿੰਦੇ ਹੋ, ਫਿਰ ਤਾਂ ਤੁਹਾਨੂੰ ਪਤਾ ਹੀ ਹੈ, ਬਾਹਰ ਲੋਕ ਰੋਟੀ ਦੋ ਟਾਈਮ ਹੀ ਖਾਂਦੇ ਵੇ ਅਤੇ ਜਿਹੜੇ ਸਵੇਰੇ ਛੇਤੀ ਕੰਮ 'ਤੇ ਜਾਂਦੇ ਵੇ ਛੇ ਸਾਢੇ ਛੇ ਵਜੇ ਨਾਲ, ਉਹ ਰਾਤ ਦੀ ਰੋਟੀ ਬੰਨ੍ਹ ਕੇ ਰੱਖ ਲੈਂਦੇ ਵੇ ਫਰਿੱਜ ਵਿੱਚ ਅਤੇ ਸਵੇਰੇ ਕੰਮ 'ਤੇ ਜਾਣ ਲੱਗਿਆ ਨਾਲ ਲੈ ਜਾਂਦੇ ਵੇ। ਲੇਕਿਨ ਜਿਹੜੇ ਬੰਦੇ ਇੰਡੀਆ ਤੋਂ ਆਉਂਦੇ ਆ ਨਵੇਂ ਨਵੇਂ, ਉਹ ਬੜੇ ਨਖਰੇ ਕਰਦੇ ਵੇ, ਉਹ ਮੈਂ ਨਹੀਂ ਰਾਤ ਦੀ ਰੋਟੀ ਖਾਂਦਾ, ਮੈਂ ਤਾਂ ਤਾਜ਼ੀ ਰੋਟੀ ਖਾਣੀ ਹੈ। ਪਤਾ ਹੁੰਦਾ ਜੇ ਕੰਮ ਨਹੀਂ ਮਿਲਿਆ, ਕੁਛ ਨਹੀਂ, ਘਰ ਰਹਿਣਾ ਪਿਆ ਰਿਸ਼ਤੇਦਾਰਾਂ ਦੇ ਅਤੇ ਨਖਰੇ ਚੱਲ ਜਾਣਗੇ। ਮੈਂ ਦੁਪਹਿਰੀ ਰੋਟੀ ਤਾਜ਼ੀ ਖਾਣੀ ਹੈ, ਮੈਨੂੰ ਸਬਜ਼ੀ ਆ ਖਾਣੀ ਹੈ, ਮੈਂ ਰਾਤ ਦੀ ਰੋਟੀ ਵਧੀਆ ਖਾਣੀ ਹੈ, ਜਿਹੋ ਜਿਹੀ ਮੈਂ ਘਰ ਖਾਂਦਾ ਆਇਆ ਵਾਂ। ਅਤੇ ਜਦੋਂ ਦੋਸਤੋ ਉਹ ਬੰਦੇ ਲੱਗ ਜਾਂਦੇ ਨੇ ਕੰਮ 'ਤੇ ਬਾਹਰ, ਸਵੇਰੇ ਛੇ ਵਜੇ ਕੰਮ 'ਤੇ ਜਾਣਾ ਪੈਂਦਾ ਅਤੇ ਨਾ ਨੀਂਦ ਪੂਰੀ ਹੁੰਦੀ ਹੈ ਅਤੇ ਰੋਟੀ ਘਰ ਆ ਕੇ ਬਣਾਉਣੀ ਪੈਂਦੀ ਹੈ। ਫਿਰ ਭਾਵੇਂ ਬਈ ਰੋਟੀ ਹੋਵੇ ਹਫ਼ਤੇ ਦੀ ਵੀ, ਉਹ ਵੀ ਖਾ ਲੈਣਗੇ। ਫਿਰ ਕਹਿਣਗੇ, ਲੈ ਇਹ ਕੀ ਵਿਗੜਿਆ, ਰੋਟੀ ਬੜੀ ਵਧੀਆ ਰੋਟੀ ਹੈ, ਫਸਟ ਕਲਾਸ ਰੋਟੀ ਹੈ। ਸਬਜ਼ੀ ਭਾਵੇਂ ਚਾਰ ਦਿਨ ਪੁਰਾਣੀ ਹੈ, ਉਹ ਵੀ ਖਾ ਲੈਣਗੇ। ਪਤਾ ਨਾ ਹੱਥ ਪੈਰ ਹਿਲਾਉਣੇ ਪੈਣੇ ਨੇ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲੇ ਦਾ।